ਭੈਣੋ, ਵੀਰੋ, ਸਤਿ ਸ਼੍ਰੀ ਅਕਾਲ। ਮੈਂ ਹਾਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਜਲੰਧਰ ਦੇ ਵਿੱਚ ਇੱਕ 13 ਸਾਲਾ ਧੀ ਦੇ ਨਾਲ ਰੇਪ ਤੇ ਮਰਡਰ ਕੇਸ ਦੀ ਦਰਿੰਦਗੀ ਕਰਨ ਵਾਲੇ ਮਾਮਲੇ ਦੇ ਵਿੱਚ ਅੱਜ ਇੱਕ ਨਵਾਂ ਮੋੜ ਆਇਆ, ਇੱਕ ਨਵੀਂ ਅਪਡੇਟ ਆਈ ਹੈ। ਅੱਜ ਇਸ ਵਕਤ ਤੱਕ ਦੀਆਂ ਤਿੰਨ ਖਬਰਾਂ ਨੇ ਤੇ ਦੂਜੀ ਵੱਡੀ ਖਬਰ ਹੈ, ਬਲਾਤਕਾਰ ਤੇ ਕਤਲ ਦੇ ਮਾਮਲੇ ਦੇ ਵਿੱਚ ਅੱਜ ਅਦਾਲਤ ਨੇ ਦੋਸ਼ੀ ਨੂੰ ਉਮਰ ਕੈਦ ਤੇ ਵੱਡੇ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਇਹ ਵੀ ਮਾਮਲਾ ਤੁਹਾਨੂੰ ਦੱਸਾਂਗੇ। ਤੇ ਤੀਜੀ ਵੱਡੀ ਖਬਰ ਹੈ, ਜਲੰਧਰ ਦੇ ਵਿੱਚ ਹੀ ਇੱਕ ਹੋਰ ਵੱਡਾ ਕਾਂਡ ਵਾਪਰਿਆ। ਇੱਕ ਮਾਂ ਤੇ ਧੀ ਨਾਲ ਇਕੱਠੇ ਤੌਰ ਤੇ ਚਾਰ ਵਿਅਕਤੀਆਂ ਨੇ ਸਮੂਹਕ ਰੇਪ ਕੀਤਾ ਹੈ। ਤਿੰਨਾਂ ਖਬਰਾਂ ਦੀ ਜਾਣਕਾਰੀ ਤੁਹਾਨੂੰ ਦਿੰਨੇ ਆ। ਜੋ ਸਮਾਜ ਦੇ ਵਿੱਚ ਲਗਾਤਾਰ ਇਹ ਗੰਦ ਪਿਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਤੇ ਬੇਨਤੀ ਹੈ, ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਬੈਲ ਵਾਲਾ ਬਟਨ ਜਿਹੜਾ ਉਹਨੂੰ ਜ਼ਰੂਰ ਦਬਾ ਦਿਓ, ਤਾਂ ਕਿ ਵੱਡੇ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਠੀਕ-ਠੀਕ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ, ਜਲੰਧਰ ਦੇ ਵਿੱਚ 4 ਦਿਨ ਪਹਿਲਾਂ ਇੱਕ ਬੱਚੀ ਦੇ ਨਾਲ, ਇੱਕ 13 ਸਾਲਾ ਧੀ ਦੇ ਨਾਲ ਜੋ ਦਰਿੰਦਗੀ ਕੀਤੀ ਗਈ, ਉਸ ਮਾਮਲੇ 'ਚ ਅੱਜ ਨਵੀਂ ਅਪਡੇਟ ਆਈ ਹੈ, ਨਵਾਂ ਮੋੜ ਆਇਆ, ਕਿਉਂਕਿ ਪਰਿਵਾਰ ਨੇ ਅੱਜ ਮੁੱਖ ਮੰਤਰੀ ਪੰਜਾਬ ਨੂੰ ਤੇ ਗਵਰਨਰ ਨੂੰ, ਰਾਜਪਾਲ ਨੂੰ, ਦੋ ਵੱਡੇ ਪੁਲਿਸ ਅਫਸਰਾਂ ਦੀ ਇਸ ਮਾਮਲੇ 'ਚ ਸ਼ਿਕਾਇਤ ਕੀਤੀ ਹੈ। ਔਰ ਪੁਲਿਸ ਅਫਸਰਾਂ ਦੀ ਸ਼ਿਕਾਇਤ ਇੱਕ ACP, ਮਤਲਬ ਐਡੀਸ਼ਨਲ ਕਮਿਸ਼ਨਰ ਪੁਲਿਸ ਲੈਵਲ ਦੇ ਅਫਸਰ ਦੀ ਤੇ ਇੱਕ SHO ਦੀ ਸ਼ਿਕਾਇਤ ਕੀਤੀ ਗਈ ਹੈ। ਪੀੜਤ ਪਰਿਵਾਰ ਨੇ ਸ਼ਿਕਾਇਤ ਦੇ ਵਿੱਚ ਇਹ ਦੋਸ਼ ਲਾਏ ਨੇ ਕਿ ਇਹਨਾਂ ਅਫਸਰਾਂ ਨੇ ਟਾਈਮ ਤੇ ਸਾਡੀ ਗੱਲ ਨਹੀਂ ਸੁਣੀ ਤੇ ਉਲਟਾ ਸਾਨੂੰ ਧਮਕਾਇਆ ਗਿਆ। ਇਹ ਜਾਣਕਾਰੀ ਇਸ ਟਾਈਮ ਪੂਰੇ ਮੀਡੀਆ ਦੇ ਵਿੱਚ ਆ ਰਹੀ ਹੈ। ਇਹ ਕਿੰਨੀ ਪੁਖਤਾ ਹੈ, ਇਹ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ, ਪਰ ਸ਼ਿਕਾਇਤ ਦਿੱਤੀ ਗਈ ਹੈ ਔਰ ਸਭ ਤੋਂ ਵੱਡਾ ਸਵਾਲ ਪੁਲਿਸ ਦੇ ਉੱਪਰ ਖੜਾ ਹੋ ਗਿਆ, ਕਿਉਂਕਿ ਪੁਲਿਸ ਨੂੰ ਆਪਣਾ ਹੀ ਇੱਕ ਪੁਲਿਸ ਅਫਸਰ ਮੰਗਤ ਰਾਮ ਕੱਲ ਸਸਪੈਂਡ ਕਰਨਾ ਪਿਆ ਇਸੇ ਕੇਸ 'ਚ, ਕਿਉਂਕਿ ਜਦੋਂ ਉਸ 13 ਸਾਲਾ ਧੀ ਨੂੰ ਉਸ ਦਰਿੰਦੇ ਨੇ ਆਪਣੀ ਹਵਸ ਦਾ ਸ਼ਿਕਾਰ ਬਣਾ ਕੇ ਫਿਰ ਮਰਡਰ ਕਰਕੇ ਆਪਣੇ ਹੀ ਘਰੇ ਬਾਥਰੂਮ 'ਚ ਸੁੱਟਿਆ ਹੋਇਆ ਸੀ, ਉਸ ਟਾਈਮ ਇਹਨਾਂ ਨੂੰ, ਪੁਲਿਸ ਨੂੰ ਬੁਲਾਇਆ ਗਿਆ। ਇਹ ਘਰ ਗਏ, ਤਲਾਸ਼ੀ ਵੀ ਲੈ ਆਏ, ਪਰ ਕਹਿੰਦੇ ਕੁਝ ਨਹੀਂ ਹੈ ਜੀ। ਤਾਂ ਉਸ ਤੋਂ ਬਾਅਦ ਫਿਰ ਪਰਿਵਾਰ ਨੇ ਅੱਜ ਜਿਹੜੀ ਸ਼ਿਕਾਇਤ ਦਿੱਤੀ ਹੈ, ਉਸ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਇਹ ਸਾਰਾ ਮਾਮਲਾ SHO ਤੇ ਉੱਪਰਲੇ ਅਫਸਰ ਨੂੰ ਵੀ ਦੱਸ ਰਹੇ ਸੀ, ਪਰ ਸਾਡੀ ਗੱਲ ਸੁਣੀ ਨਹੀਂ ਜਾ ਰਹੀ ਸੀ। ਤੇ ਹੁਣ ਦੇਖਣਾ ਇਹ ਆ ਕਿ ਉਹਨਾਂ ਦੋ ਵੱਡੇ ਅਫਸਰਾਂ ਤੇ ਕਾਰਵਾਈ ਕੀ ਹੁੰਦੀ ਹੈ, ਕਿਉਂਕਿ SHO ਤੇ ਦੂਜੇ ACP ਸਾਹਿਬ ਬਾਰੇ ਜਿਹੜੀ ਖਬਰ ਆ ਰਹੀ ਹੈ, ਉਹ ਬਹੁਤ ਵੱਡੇ ਅਫਸਰ ਨੇ ਔਰ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਕਿ ਨਹੀਂ ਕੀਤੀ ਜਾਏਗੀ, ਉਹਦੀ ਸ਼ਿਕਾਇਤ ਦੀ ਕੀ ਸੱਚਾਈ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ।
ਪਰ ਇੱਥੇ ਇੱਕ ਗੱਲ ਮੈਂ ਸਾਫ਼ ਸਪਸ਼ਟ ਕਹਿ ਦਿਆਂ, ਪੁਲਿਸ ਜਿਹੜੀ ਆ ਉਹ ਹਮੇਸ਼ਾ ਹੀ ਇਦਾਂ ਦੇ ਦੋਸ਼ਾਂ 'ਚ ਘਿਰਦੀ ਹੈ। ਲੋਕ ਇਹ ਕਹਿੰਦੇ ਨੇ ਕਿ ਪੁਲਿਸ ਟਾਈਮ ਤੇ ਕਾਰਵਾਈ ਨਹੀਂ ਕਰਦੀ, ਕਾਰਵਾਈ ਕਰਨ ਲਈ ਵੀ ਪੁਲਿਸ ਭਾਲਦੀ ਹੈ ਔਰ ਪੁਲਿਸ ਦੇ ਵਿੱਚ ਵੀ ਜਿਹੜੇ ਚੰਗੇ ਬੰਦੇ ਨੇ, ਉਹਨਾਂ ਨੂੰ ਵੀ ਇਹਨਾਂ ਹਰਕਤਾਂ ਤੇ ਬਹੁਤ ਤਕਲੀਫ ਹੁੰਦੀ ਆ ਕਿ ਸਾਡੇ ਵਿੱਚ ਕੁਝ ਬੰਦੇ ਕਰ ਕੀ ਰਹੇ ਨੇ। ਪਰ ਇਸ ਮਾਮਲੇ ਦੇ ਵਿੱਚ ਦੂਜੀ ਕੱਲ ਅਪਡੇਟ ਆਈ ਕਿ ਉਸ ਧੀ ਦੀ ਜਿਹੜੀ ਮਾਂ, ਉਸ ਨੂੰ ਪੰਜਾਬ ਸਰਕਾਰ ਨੇ ਨੌਕਰੀ ਦੇਣ ਦਾ ਐਲਾਨ ਕਰ ਦਿੱਤਾ ਹੈ। ਪਰ ਸਵਾਲ ਇਹ ਹੈ ਕਿ ਨੌਕਰੀ ਦੇਣ ਦੇ ਨਾਲ ਉਹਨਾਂ ਦਾ ਸਾਰਾ ਦਰਦ ਠੀਕ ਹੋ ਜਾਏਗਾ? ਰਾਹਤ ਥੋੜੀ ਮਿਲੇਗੀ, ਪਰ ਜਿਨ੍ਹਾਂ ਦੀ ਜਾਨ ਤੋਂ ਪਿਆਰੀ ਧੀ ਇੰਨੇ ਵੱਡੇ ਜ਼ੁਲਮ ਦਾ ਸ਼ਿਕਾਰ ਹੋ ਕੇ ਧਰਤੀ ਤੋਂ ਗਈ ਹੈ, ਉਹਨਾਂ ਨੂੰ ਪੁੱਛਿਆਂ ਹੀ ਪਤਾ ਚੱਲ ਸਕਦਾ ਹੈ ਉਹਨਾਂ ਦਾ ਦਰਦ। ਉਹ ਕਹਿੰਦੇ ਨੇ, ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਤੇ ਇਹ ਪਰਾਈ ਪੀੜ ਨੂੰ ਕੋਈ ਨਹੀਂ ਜਾਣ ਸਕਦਾ, ਸਾਰਿਆਂ ਨੂੰ ਆਪੋ ਆਪਣੀ ਪੀੜ ਹੀ ਸਮਝ ਆ ਸਕਦੀ ਹੈ, ਦੂਜੇ ਦੀ ਨੂੰ ਕੋਈ ਨਹੀਂ ਸਮਝਦਾ। ਹੁਣ ਇਸ ਮਾਮਲੇ ਦੇ ਵਿੱਚ ਅਗਲੀ ਵੱਡੀ ਖਬਰ ਹੈ, ਇੱਕ ਰੇਪ ਤੇ ਕਤਲ ਦੇ ਕੇਸ ਦੇ ਵਿੱਚ ਅੱਜ ਉਮਰ ਕੈਦ ਦੀ ਸਜ਼ਾ ਦੋਸ਼ੀ ਨੂੰ ਸੁਣਾਈ ਗਈ ਹੈ। ਇਹ ਮਾਮਲਾ ਚੰਡੀਗੜ੍ਹ ਦੇ ਸੈਕਟਰ 38 ਵਿੱਚ ਵਾਪਰਿਆ ਸੀ। ਕੇਸ ਚੱਲਿਆ ਤੇ ਅੱਜ ਅਦਾਲਤ ਨੇ ਉਮਰ ਕੈਦ ਦੀ ਸਜ਼ਾ, 50,000 ਰੁਪਇਆ ਜੁਰਮਾਨਾ ਮੋਨੂ ਨੂੰ ਸੁਣਾਇਆ। ਮੋਨੂ ਉਸ ਦਰਿੰਦੇ ਦਾ ਨਾਂ ਜਿਹੜਾ ਇੱਕ ਸੀਰੀਅਲ ਕਿਲਰ ਸੀ ਔਰ ਉਹਨੇ 2010 ਦੇ ਵਿੱਚ, ਅੱਜ ਤੋਂ 15 ਸਾਲ ਪਹਿਲਾਂ, ਜਿਹੜੀ ਨੇਹਾ ਨਾਂ ਦੀ ਕੁੜੀ ਹੈ, ਜਿਹੜੀ MBA ਕਰਦੀ ਸੀ, ਜਿਹੜੀ 21 ਸਾਲਾਂ ਦੀ ਸੀ, ਉਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਫਿਰ ਕਤਲ ਕਰ ਦਿੱਤਾ। ਉਹ ਪਹਿਲਾਂ ਵੀ ਇੰਜ ਹੀ ਕਰਦਾ ਦੱਸਿਆ ਜਾਂਦਾ ਸੀ ਤੇ ਉਸ ਤੋਂ ਬਾਅਦ 15 ਸਾਲ ਕੇਸ ਚੱਲਿਆ ਤੇ ਅੱਜ ਉਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਇੱਥੇ ਹੁਣ ਇਹ ਗੱਲ ਕਹਿਣੀ ਵਾਜਬ ਲੱਗਦੀ ਹੈ ਕਿ ਆਖਰ ਸਾਡਾ ਨਿਆਂਇਕ ਸਿਸਟਮ ਇੰਨਾ ਜ਼ਿਆਦਾ ਲੰਬਾ ਕੇਸ ਕਿਉਂ ਕਰ ਦਿੰਦਾ? ਇਹਨਾਂ ਮਾਮਲਿਆਂ ਦੇ ਵਿੱਚ ਤਾਂ ਸਜ਼ਾ ਸਾਲ 2 ਸਾਲ ਦੇ ਵਿੱਚ ਲਾਜ਼ਮੀ ਹੋ ਜਾਣੀ ਚਾਹੀਦੀ ਹੈ, ਪਰ 15 ਸਾਲ ਤੱਕ ਕੇਸ ਚੱਲਣਾ ਇਹ ਆਪਣੇ ਆਪ 'ਚ ਵੱਡੀ ਗੱਲ ਹੈ। ਫਿਰ ਉਹੀ ਸਤਰਾਂ ਇੱਥੇ ਯਾਦ ਆ ਰਹੀਆਂ ਜਿਹੜੀਆਂ ਸੁਰਜੀਤ ਪਾਤਰ ਜੀ ਹੋਰਾਂ ਨੇ ਲਿਖੀਆਂ ਸੀ। ਪਾਤਰ ਸਾਹਿਬ ਪੰਜਾਬੀ ਦੇ ਸਿਰਮੌਰ ਕਵੀ ਨੇ। ਉਹਨਾਂ ਨੇ ਕਿਹਾ ਸੀ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਔਰ ਇਹ ਜਿਹੜਾ ਡਿਲੇ ਦਾ ਕਾਰਨ ਹੈ, ਆਮ ਤੌਰ ਤੇ ਪੁਲਿਸ ਵੱਲੋਂ ਹੀ ਕੇਸ ਅਜਿਹਾ ਤਿਆਰ ਕੀਤਾ ਜਾਂਦਾ ਹੈ ਜਾਂ ਇਸ ਤਰੀਕੇ ਨਾਲ ਐਵੀਡੈਂਸ ਨਹੀਂ ਭੁਗਤਾਏ ਜਾਂਦੇ ਜਾਂ ਪੁਲਿਸ ਦੀਆਂ ਗਲਤੀਆਂ ਕਾਰਨ ਆਮ ਤੌਰ ਤੇ ਅਦਾਲਤਾਂ ਦੇ ਵਿੱਚ ਜਿਹੜੇ ਫੈਸਲੇ ਆ ਉਹ ਦੇਰੀ ਨਾਲ ਹੁੰਦੇ ਨੇ। ਦੂਜਾ ਵੱਡਾ ਕਾਰਨ, ਜਿੰਨੀਆਂ ਅਦਾਲਤਾਂ ਤੇ ਜਿੰਨੇ ਜੱਜ ਦੇਸ਼ 'ਚ ਚਾਹੀਦੇ ਨੇ, ਉਸ ਹਿਸਾਬ ਦੇ ਨਾਲ ਅਜੇ ਘੱਟ ਨੇ।
ਕਿਉਂਕਿ ਜਿੰਨੀ ਆਬਾਦੀ ਵਧੀ ਹੈ ਔਰ ਜਿੰਨਾ ਕ੍ਰਾਈਮ ਵਧਿਆ, ਉਸ ਹਿਸਾਬ ਦੇ ਨਾਲ ਜੱਜ ਸਾਹਿਬਾਨਾਂ ਦੀ ਤੇ ਅਦਾਲਤਾਂ ਦੀ ਗਿਣਤੀ ਵੀ ਲਾਜ਼ਮੀ ਵਧਣੀ ਚਾਹੀਦੀ ਸੀ। ਤੇ ਅੱਜ ਲੰਬੇ ਟਾਈਮ ਬਾਅਦ ਇਹ ਫੈਸਲਾ ਆਇਆ, ਨੇਹਾ ਰੇਪ ਮਰਡਰ ਮਾਮਲੇ ਦੇ ਵਿੱਚ ਉਮਰ ਕੈਦ ਤੇ 50,000 ਜੁਰਮਾਨੇ ਦੀ ਸਜ਼ਾ ਮੋਨੂ ਨੂੰ ਸੁਣਾਈ ਗਈ। ਦੇਖੋ ਯਾਰੋ, ਜੋ ਇਹ ਘਟਨਾਵਾਂ ਆਪਾਂ ਰੋਜ਼ ਸੁਣ ਰਹੇ ਹਾਂ, ਉਹ ਘਟਨਾਵਾਂ ਬਾਰੇ ਕੀ ਕਿਹਾ ਜਾਏਗਾ? ਹੁਣ ਅੱਜ ਜਲੰਧਰ ਦੇ ਵਿੱਚ ਹੀ ਇੱਕ ਖਬਰ ਆਈ ਹੈ, ਜਲੰਧਰ ਦਾ ਪਿੰਡ ਤੁੰਗਵਾਲੀ, ਉੱਥੋਂ ਖਬਰ ਆਈ ਕਿ ਇੱਕ ਮਾਂ ਤੇ ਧੀ ਨੂੰ ਇਕੱਠਿਆਂ ਚਾਰ ਬੰਦਿਆਂ ਨੇ ਉਹਨਾਂ ਦੇ ਨਾਲ ਗੈਂਗ ਰੇਪ ਕੀਤਾ। ਓਏ ਹੋਏ ਹੋਏ ਹੋਏ, ਤੁਸੀਂ ਸੋਚ ਸਕਦੇ ਹੋ, ਇੱਕ ਧੀ ਤੇ ਇੱਕ ਮਾਂ ਦੋਨਾਂ ਨੂੰ ਇਕੱਠੇ ਰੂਪ ਦੇ ਵਿੱਚ। ਅਜੇ ਜਲੰਧਰ ਦੇ ਵਿੱਚ ਉਹ 13 ਸਾਲਾ ਧੀ ਵਾਲਾ ਮਾਮਲਾ ਤਾਂ ਅਜੇ ਸ਼ਾਂਤ ਨਹੀਂ ਹੋਇਆ ਤੇ ਜਲੰਧਰ ਦੇ ਵਿੱਚ ਹੀ ਇੱਕ ਹੋਰ ਵੱਡਾ ਕਾਂਡ ਹੋ ਗਿਆ। ਪਰ ਇੱਥੇ ਇੱਕ ਗੱਲ ਮੈਂ ਸਪਸ਼ਟ ਕਹਿਣੀ ਚਾਹੁੰਦਾ। ਦੇਖੋ, ਉਸ ਧੀ ਲਈ ਸਾਰੇ ਬੋਲੇ। ਸਭ ਤੋਂ ਵੱਧ ਪੰਜਾਬ ਕਦੋਂ ਬੋਲਿਆ ਸੀ? ਜਦੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਨੇ ਘਟਨਾ ਕੀਤੀ ਸੀ ਇੱਕ ਬੱਚੇ ਨਾਲ, ਉਦੋਂ ਬੋਲਿਆ ਸੀ। ਉਸ ਤੋਂ ਬਾਅਦ ਜਲੰਧਰ ਵਾਲੇ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕ ਗੁੰਮ-ਸੁੰਮ ਹੋ ਗਏ, ਕਿਉਂਕਿ ਇੱਕ ਘਟਨਾ ਕਰਨ ਵਾਲਾ ਪ੍ਰਵਾਸੀ ਨਹੀਂ ਸੀ। ਫਿਰ ਹੁਣ ਅੱਜ ਜਿਹੜੀ ਘਟਨਾ ਆਈ ਹੈ, ਉਹਦੇ 'ਚ ਰੌਲਾ ਪੈਣਾ ਹੀ ਨਹੀਂ, ਉਹਦੇ 'ਚ ਮੁੱਦਾ ਉੱਠਣਾ ਹੀ ਨਹੀਂ। ਕਾਰਨ ਪਤਾ ਕੀ ਹੈ? ਕਿਉਂਕਿ ਜਿਹੜੀ ਮਾਂ ਧੀ ਨਾਲ ਸਾਰਾ ਕੁਝ ਹੋਇਆ, ਉਹ ਦੋਵੇਂ ਪਰਦੇਸਣਾਂ ਨੇ, ਉਹ ਦੋਨੇ ਪ੍ਰਵਾਸਣਾਂ ਨੇ, ਪ੍ਰਵਾਸੀ ਮਾਂ ਧੀ ਹੈ ਉਹ। ਤੇ ਜਿਹੜੇ ਚਾਰ ਜਣਿਆਂ ਨੇ ਕੀਤਾ, ਉਹ ਜੇ ਇੱਥੋਂ ਦੇ ਹੋਏ ਤਾਂ ਫਿਰ ਜਮਾਂ ਹੀ ਕਿਸੇ ਨੇ ਇਸ ਮਾਮਲੇ ਨੂੰ ਬਹੁਤਾ ਗੌਲਣਾ ਨਹੀਂ। ਬੀਤੇ ਕੱਲ ਬਠਿੰਡੇ ਤੋਂ ਖਬਰ ਆਈ, ਇੱਕ 8 ਸਾਲਾ ਧੀ, 8 ਸਾਲ ਦੀ ਧੀ ਨਾਲ ਤਿੰਨ ਜਣਿਆਂ ਨੇ ਉੱਥੇ ਰੇਪ ਕੀਤਾ, ਪਰਚਾ ਉੱਥੇ ਵੀ ਦਰਜ ਹੋ ਗਿਆ। ਹੁਣ ਅੰਕੜੇ ਕੀ ਕਹਿੰਦੇ ਨੇ? ਅੰਕੜੇ ਕਹਿੰਦੇ ਨੇ ਕਿ ਰੋਜ਼ਾਨਾ ਭਾਰਤ ਦੇ ਵਿੱਚ ਹਰ ਅੱਧੇ ਮਿੰਟ ਬਾਅਦ ਇੱਕ ਔਰਤ ਦੇ ਨਾਲ ਬਦਤਮੀਜ਼ੀ ਦਾ ਕੇਸ ਦਰਜ ਹੁੰਦਾ, ਹਰ 2 ਮਿੰਟ ਬਾਅਦ ਭਾਰਤ ਦੇ ਵਿੱਚ ਔਰਤ ਦੇ ਨਾਲ ਧੱਕਾ ਹੋਣ ਦਾ ਕੇਸ ਦਰਜ ਹੁੰਦਾ। ਹੁਣ ਇਹ ਜਿਹੜੇ ਅੰਕੜੇ ਨੇ, ਇਹ ਡਰਾਵਣੇ ਨੇ ਔਰ ਇੱਥੇ ਸੋਚਣਾ ਇਹ ਬਣਦਾ ਹੈ, ਅਸੀਂ ਭਾਰਤ ਦੇ ਵਿੱਚ ਕੰਜਕਾਂ ਦੀ ਪੂਜਾ ਕਰਦੇ ਹਾਂ, ਔਰਤ ਨੂੰ ਦੇਵੀ ਵੀ ਮੰਨਦੇ ਹਾਂ। ਸਿੱਖ ਧਰਮ ਦੇ ਵਿੱਚ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ ਦਾ ਉਪਦੇਸ਼ ਸਾਡੇ ਗੁਰੂ ਸਾਹਿਬ ਦੇ ਕੇ ਗਏ ਨੇ। ਪਰ ਉੱਥੇ ਹੀ ਆਹ ਕੀ ਚੱਲ ਰਿਹਾ? ਦੇਖੋ, ਇਹ ਜਿਹੜੀ ਸਾਈਕੀ ਆ, ਕੁਝ ਕੁਦਰਤੀ ਪ੍ਰਵਿਰਤੀਆਂ ਹਨ, ਜਿਵੇਂ ਕਿ ਵਿਰੋਧੀ ਲਿੰਗ ਦੇ ਪ੍ਰਤੀ ਅਟਰੈਕਸ਼ਨ, ਕਿਸੇ ਨੂੰ ਪਿਆਰ ਮੁਹੱਬਤ ਕਰਨ ਦੀ ਇੱਛਾ, ਇਹ ਕੁਦਰਤੀ ਪ੍ਰਵਿਰਤੀਆਂ ਨੇ, ਪਰ ਹਰ ਇੱਕ ਔਰਤ ਨੂੰ ਭੋਗਣ ਦੀ ਇੱਛਾ, ਇਹ ਹਲਕ ਹੈ, ਇਹ ਲਾਲਸਾ ਹੈ, ਇਹ ਪਸ਼ੂਪੁਣਾ ਹੈ, ਇਹ ਭੇੜੀਆਪਣ ਹੈ। ਤੇ ਸਾਡੇ ਮਰਦ ਪ੍ਰਧਾਨ ਸਮਾਜ ਦੇ ਵਿੱਚ ਇਹ ਵੱਡੇ ਪੱਧਰ ਤੇ ਦੇਖਿਆ ਜਾਂਦਾ, ਜਿੱਥੇ ਔਰਤ ਨੂੰ ਇੱਕ ਹਲਕ ਮਾਰਨ ਦੀ ਦ੍ਰਿਸ਼ਟੀ ਦੇ ਨਾਲ ਵੇਖਿਆ ਜਾਂਦਾ। ਔਰ ਅੱਜ ਤੱਕ ਮਰਦ ਪ੍ਰਧਾਨ ਸਮਾਜ 'ਚ ਇਹ ਕੁਝ ਚੱਲਦਾ ਰਿਹਾ। ਹਜ਼ਾਰਾਂ ਸਾਲ ਤੋਂ ਔਰਤਾਂ ਨੂੰ ਮਰਦ ਦੇ ਮਨੋਰੰਜਨ ਦਾ ਸਾਧਨ ਜਾਂ ਮਰਦ ਦੇ ਭੋਗਣ ਦੀ ਵਸਤੂ ਸਮਝਿਆ ਜਾਂਦਾ ਰਿਹਾ। ਇੱਥੋਂ ਤੱਕ ਕਿ ਮਰਦ ਪ੍ਰਧਾਨ ਸਮਾਜ 'ਚ ਮਰਦ ਨੂੰ ਪਤੀ ਪਰਮੇਸ਼ਵਰ ਕਹਿ ਕੇ ਔਰਤ ਤੋਂ ਉੱਪਰ ਮੰਨਿਆ ਜਾਂਦਾ ਰਿਹਾ। ਇੱਥੋਂ ਤੱਕ ਕਿ ਜੇ ਕੋਈ ਮੁੰਡੇ ਪਿੰਡ ਦੇ ਇਹੋ ਜਿਹੀ ਹਰਕਤ ਕਰ ਦਿੰਦੇ ਸੀ ਤਾਂ ਇਹ ਵੀ ਗੱਲਾਂ ਆਉਂਦੀਆਂ ਰਹੀਆਂ ਵੀ ਕੋਈ ਨਹੀਂ, ਮੁੰਡਿਆਂ ਖੁੰਡਿਆਂ ਤੋਂ ਗਲਤੀ ਹੋ ਹੀ ਜਾਂਦੀ ਆ, ਮੁੰਡਿਆਂ ਖੁੰਡਿਆਂ ਤੋਂ ਗਲਤੀ ਹੋ ਗਈ। ਦੇਖੋ, ਸਾਡਾ ਸਮਾਜ ਬਹੁਤ ਕਰੂਰ ਰਿਹਾ ਔਰਤਾਂ ਦੇ ਪ੍ਰਤੀ। ਸਤੀ ਪ੍ਰਥਾ ਔਰਤਾਂ ਲਈ, ਪਰਦਾ ਪ੍ਰਥਾ ਔਰਤਾਂ ਲਈ, ਕੰਨਿਆਬੱਧ ਔਰਤਾਂ ਲਈ, ਦੇਵਦਾਸੀਆਂ ਔਰਤਾਂ, ਔਰਤਾਂ ਲਈ ਇੰਨਾ ਕੁਛ। ਭਰੂਣ ਹੱਤਿਆ ਅੱਜ ਵੀ ਸਾਡੇ ਸਮਾਜ 'ਚ ਚੱਲਦੀ ਹੈ। ਜੰਮਣ ਤੋਂ ਪਹਿਲਾਂ ਹੀ ਲੱਖਾਂ ਧੀਆਂ ਨੂੰ ਕੁੱਖ 'ਚ ਮਾਰਿਆ ਜਾਂਦਾ ਹੈ। ਪਤਾ ਕਿਉਂ? ਕਿਉਂਕਿ ਸਾਨੂੰ ਮਰਦਾਂ ਨੂੰ ਪਤਾ ਹੈ ਕਿ ਸਾਡੀ ਮਾਨਸਿਕਤਾ ਕਿਹੋ ਜਿਹੀ ਹੈ, ਸਾਡੀ ਸੋਚ ਕਿਹੋ ਜਿਹੀ ਹੈ ਔਰਤਾਂ ਦੇ ਪ੍ਰਤੀ। ਸਾਡੇ ਭਾਰਤ ਦੇ ਵਿੱਚ ਰੱਖੜੀ ਬੰਨ੍ਹੀ ਜਾਂਦੀ ਹੈ। ਰੱਖੜੀ ਕਿਉਂ ਬਣਾਈ ਜਾਂਦੀ ਹੈ? ਇਹਨੂੰ ਕਹਿੰਦੇ ਆ ਰਕਸ਼ਾ ਬੰਧਨ। ਕਹਿੰਦੇ ਜੀ ਜਿਹੜੀਆਂ ਭੈਣਾਂ ਨੇ ਰੱਖੜੀ ਬੰਨ੍ਹ ਕੇ ਆਪਣੇ ਭਰਾ ਤੋਂ ਰੱਖਿਆ ਕਰਨ ਦਾ ਵਰ, ਮਤਲਬ ਇੱਕ ਵਚਨ ਲੈਂਦੀਆਂ ਨੇ ਕਿ ਤੂੰ ਮੇਰੀ ਰੱਖਿਆ ਕਰੇਗਾ। ਪਰ ਸਵਾਲ ਇਹ ਹੈ ਕਿ ਭੈਣਾਂ ਨੂੰ ਖਤਰਾ ਕਿਹਦੇ ਤੋਂ ਹੈ? ਕੀ ਬਾਹਰ ਭੈਣਾਂ ਨੂੰ ਖਤਰਾ ਬਿੱਲੀ ਤੋਂ ਹੈ, ਚੂਹੇ ਤੋਂ ਹੈ, ਕਿਰਲੀ ਤੋਂ ਹੈ, ਅਵਾਰਾ ਪਸ਼ੂਆਂ ਤੋਂ ਹੈ, ਮੱਝਾਂ ਤੋਂ ਹੈ, ਗਾਵਾਂ ਤੋਂ ਹੈ? ਖਤਰਾ ਕਾਹਦੇ ਤੋਂ ਹੈ? ਵੇਖੋ, ਬਾਕੀਆਂ ਸਾਰੀਆਂ ਚੀਜ਼ਾਂ, ਜੇ ਸੱਪ ਤੋਂ ਖਤਰਾ ਤਾਂ ਮਰਦ ਤੇ ਔਰਤ ਨੂੰ ਬਰਾਬਰ ਦਾ ਹੈ। ਜੇ ਕਿਸੇ ਹੋਰ ਹਲਕੇ ਕੁੱਤੇ ਤੋਂ ਖਤਰਾ ਹੈ ਤਾਂ ਉਹ ਔਰਤ ਮਰਦ ਨੂੰ ਬਰਾਬਰ ਦਾ ਹੈ। ਔਰਤ ਨੂੰ ਵੱਖਰਾ ਖਤਰਾ ਕਿਹਦੇ ਤੋਂ ਹੈ? ਮਰਦਾਂ ਤੋਂ, ਮਰਦਾਂ ਤੋਂ, ਆਪਣੇ ਤੋਂ। ਤੇ ਆਪਾਂ ਔਰਤ ਨੂੰ ਸੁਰੱਖਿਅਤ ਮਾਹੌਲ ਨਹੀਂ ਦੇ ਸਕੇ ਤੇ ਆਪੋ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਚਨ ਹਰ ਸਾਲ ਰੱਖੜੀ ਦੇ ਉੱਪਰ ਅਸੀਂ ਦੁਹਰਾਉਣੇ ਆ। ਪਰ ਮੈਨੂੰ ਇਹ ਜਾਪਦਾ ਕਿ ਜੇਕਰ ਕਿਸੇ ਇੱਕੋ ਰੱਖੜੀ ਤੇ ਸਾਰੇ ਭਰਾ ਇਹ ਮੰਨ ਲੈਣ ਕਿ ਅੱਜ ਤੋਂ ਬਾਅਦ ਅਸੀਂ ਆਪੋ ਆਪਣੀਆਂ ਭੈਣਾਂ ਦੀ ਰੱਖਿਆ ਕਰਨਾ ਛੱਡ ਕੇ ਬਾਕੀਆਂ ਸਾਰਿਆਂ ਦੀਆਂ ਭੈਣਾਂ ਨੂੰ ਵੀ ਇੱਜ਼ਤ ਦੀ ਨਜ਼ਰ ਨਾਲ ਵੇਖਾਂਗੇ, ਸਤਿਕਾਰ ਦੇਵਾਂਗੇ, ਸੁਰੱਖਿਅਤ ਮਾਹੌਲ ਦੇਵਾਂਗੇ, ਉਹਨਾਂ ਨੂੰ ਭੋਗਣ ਦੀ ਵਸਤੂ ਵਜੋਂ ਨਹੀਂ ਦੇਖਾਂਗੇ, ਤਾਂ ਮੈਨੂੰ ਇੰਜ ਲੱਗਦਾ ਕਿ ਹਰ ਸਾਲ ਆਪੋ ਆਪਣੀ ਭੈਣ ਦੀ ਰੱਖਿਆ ਕਰਨ ਦਾ ਵਚਨ ਦੇਣ ਦੀ ਲੋੜ ਹੀ ਨਹੀਂ ਰਹਿ ਜਾਏਗੀ, ਜੇ ਇਹ ਸੱਚੇ ਦਿਲੋਂ ਇਹ ਮਰਦ ਇਹ ਵਚਨ ਦੇ ਲੈਣ। ਹੁਣ ਕੁਝ ਕਹਿਣਗੇ, ਨਹੀਂ ਜੀ ਵੇਖੋ, ਸਾਰੇ ਮਰਦ ਨਹੀਂ ਗਲਤ ਹੁੰਦੇ, ਕੁਝ ਕੁ ਦੀ ਸੋਚ ਗਲਤ ਕਰਕੇ ਇਹ ਹੁੰਦਾ।
ਦੇਖੋ, ਜੇ ਭਾਰਤ ਦੇ ਵਿੱਚ ਅੰਕੜੇ ਮੁਤਾਬਕ ਹਰ 2 ਮਿੰਟ ਬਾਅਦ ਔਰਤ ਦੇ ਨਾਲ ਮਰਦਾਂ ਵੱਲੋਂ ਕੀਤੀ ਜਾਂਦੀ ਧੱਕੇਸ਼ਾਹੀ, ਬਦਤਮੀਜ਼ੀ ਦਾ ਕੇਸ ਦਰਜ ਹੁੰਦਾ ਹੈ, ਤਾਂ ਫਿਰ ਕਿਸ ਪੱਧਰ ਤੇ ਸਾਡੀ ਮੈਂਟੈਲਿਟੀ ਹੈ ਤੇ ਸਾਡੀ ਮਾਨਸਿਕਤਾ ਦਾ ਜੇ ਸਭ ਤੋਂ ਵੱਡਾ ਸਬੂਤ ਮੈਂ ਤੁਹਾਨੂੰ ਦੇਣਾ ਹੋਵੇ ਤਾਂ ਉਹ ਇੱਥੋਂ ਪਤਾ ਲੱਗਦਾ। ਤੁਸੀਂ ਐਂ ਦੱਸੋ, ਆਪਾਂ ਗਾਲਾਂ ਕਿਵੇਂ ਬਣਾਈਆਂ? ਮੰਨ ਲਓ ਆਪਣੀ ਵੈਰ ਕਿਸੇ ਬੰਦੇ ਨਾਲ ਹੈ, ਵਿਰੋਧ ਕਿਸੇ ਬੰਦੇ ਨਾਲ ਹੈ, ਗਲਤੀ ਕਿਸੇ ਬੰਦੇ ਨੇ ਕੀਤੀ, ਗਲਤ ਸਾਡੇ ਨਾਲ ਕਿਸੇ ਬੰਦੇ ਨੇ ਕੀਤਾ, ਤੇ ਆਪਾਂ ਫਿਰ ਗਾਲ ਕਿਹਨੂੰ ਕੱਢਦੇ ਆਂ? ਬੰਦੇ ਨੂੰ ਕਿ ਉਹਦੀ ਮਾਂ, ਭੈਣ ਤੇ ਧੀ ਨੂੰ? ਜਿੰਨੀਆਂ ਵੀ ਗਾਲਾਂ ਆਪਾਂ ਅੱਜ ਤੱਕ ਬਣਾਈਆਂ ਨੇ, ਉਹ ਮਾਂ, ਭੈਣ ਤੇ ਧੀ ਬਾਰੇ ਬਣਾਈਆਂ। ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ ਆਹੀ। ਇਹ ਬਿਲਕੁਲ ਗਲਤ ਹੈ। ਇੱਥੋਂ ਤੱਕ ਜਿਹੜੇ ਬੰਦੇ ਦੀ ਮਾਂ ਭੈਣ ਘਰੇ ਬੈਠੀ ਹੈ, ਉਹ ਸ਼ਾਇਦ ਉਹਦੀ ਗਲਤ ਸੋਚ ਦੀ ਵਿਰੋਧੀ ਹੋਵੇ, ਅਸੀਂ ਉਸ ਬੰਦੇ ਨਾਲ ਜੇ ਝਗੜ ਪਈਏ ਤੇ ਗਾਲ ਉਹਨੂੰ ਮਾਂ, ਭੈਣ, ਧੀ ਦੀ ਕੱਢਦੇ ਹਾਂ। ਯੂਰਪ, ਉਹ ਅੰਗਰੇਜ਼ਾਂ ਦੇ ਮੁਲਕ, ਜਿਨ੍ਹਾਂ ਨੂੰ ਅਸੀਂ ਵੈਸੇ ਹੀ ਕਹਿ ਦਿੰਦੇ ਹਾਂ ਵੀ ਅਸੀਂ ਬਹੁਤ ਇੱਜ਼ਤਦਾਰ ਹਾਂ ਤੇ ਉਹ ਘੱਟ ਇੱਜ਼ਤਦਾਰ ਨੇ, ਆਪਾਂ ਇਹ ਅਕਸਰ ਮੰਨਦੇ ਹਾਂ ਨਾ, ਪਰ ਸੱਚ ਬੋਲਾਂ ਮੈਂ, ਗੋਰਿਆਂ ਨੇ ਮਾਂ, ਭੈਣ, ਧੀ ਦੀ ਗਾਲ ਵਾਲੀਆਂ ਗਾਲਾਂ ਬਣਾਈਆਂ ਨਹੀਂ। ਸੱਚੀ ਗੱਲ ਕਹਿ ਰਿਹਾ ਮੈਂ। ਅਸੀਂ ਹੀ ਮਾਂ ਭੈਣ, ਅਸੀਂ ਬਾਹਲੇ ਅਣਖੀ, ਅਸੀਂ ਬਾਹਲੇ ਇੱਜ਼ਤਦਾਰ। ਚੰਗੇ ਭਲੇ ਜਿਹੜੇ ਆਪਣੇ ਆਪ ਨੂੰ ਇੱਜ਼ਤਦਾਰ ਕਹਾਉਣ ਵਾਲੇ ਬੰਦੇ ਆ, ਉਹਨਾਂ ਦੇ ਮੂੰਹ ਤੇ ਮਾਂ, ਭੈਣ, ਧੀ ਦੀ ਗਾਲ ਚੜ੍ਹੀ ਹੈ। ਇਵਨ ਕਿ ਮਾੜੀ ਜਿਹੀ ਰੋਟੀ ਸੜੀ ਆ ਜੇ ਤਾਂ ਉਹ ਭੈਣ ਦੀ ਗਾਲ ਰੋਟੀ ਨੂੰ ਕੱਢ ਦਿੰਦੇ ਨੇ। ਠੁੱਡਾ ਆ ਜੇ ਇੱਟ ਨੂੰ ਮਾਂ ਭੈਣ ਦੀ ਗਾਲ। ਮੱਝ ਐਸ ਕਿੱਲੇ ਤੋਂ ਉਸ ਕਿੱਲੇ ਤੇ ਕਰਨ ਲੱਗਣ ਤੇ ਮੱਝ ਮਾੜਾ ਜਿਹਾ ਢੁੱਡ ਲਾ ਦੇਵੇ, ਉਹਨੂੰ ਮਾਂ, ਭੈਣ, ਧੀ ਦੀ ਗਾਲ। ਘਿਓ ਨੂੰ ਵੀ ਗਾਲ, ਹਰ ਚੀਜ਼ ਨੂੰ ਗਾਲ। ਔਰ ਕਈ ਤਾਂ ਮੈਂ ਵੇਖਿਆ ਇੰਨੀ ਗਾਲ ਦੇ ਆਦੀ ਨੇ, ਪੁੱਤ ਪਿਓ ਨੂੰ ਗਾਲਾਂ ਮਾਂ, ਭੈਣ, ਧੀ ਦੀਆਂ, ਤੇ ਪਿਓ ਆਪਦੇ ਸਕੇ ਪੁੱਤ ਨੂੰ ਧੀਆਂ ਤੇ ਭੈਣਾਂ ਦੀਆਂ ਗਾਲਾਂ। ਹੱਦ ਹੋ ਗਈ। ਤੁਸੀਂ ਵੇਖਿਆ ਹੋਣਾ, ਬੜੇ ਪਿਓ ਆਪਦੇ ਪੁੱਤ ਨੂੰ ਹੀ ਭੈਣ ਦੀ ਗਾਲ ਕੱਢ ਦਿੰਦੇ ਨੇ ਤੇ ਉਹਦੀ ਭੈਣ ਉਹਦੀ ਸਕੀ ਧੀ ਹੈ। ਪਰ ਜਦੋਂ ਅਸੀਂ ਇਹ ਸਭ ਕੁਝ ਕਰਕੇ ਤੇ ਬਾਅਦ ਚ ਇੱਜ਼ਤਦਾਰ ਅਖਵਾਉਣ ਦੀ ਗੱਲ ਕਰਦੇ ਹਾਂ ਤਾਂ ਇਹ ਮੈਨੂੰ ਬਹੁਤ ਅਜੀਬ ਗੱਲ ਲੱਗਦੀ ਹੈ। ਤੁਹਾਨੂੰ ਕਿਵੇਂ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮਾਮਲੇ ਤੇ ਜ਼ਰੂਰ ਲਿਖਿਓ। ਦੇਖੋ ਜੀ, ਔਰਤਾਂ ਨੂੰ ਸੁਰੱਖਿਅਤ ਮਾਹੌਲ ਸਮਾਜ 'ਚ ਦੇਣਾ ਇਹ ਸਾਡੀ ਜ਼ਿੰਮੇਵਾਰੀ ਹੈ। ਕਾਨੂੰਨ ਵਿਵਸਥਾ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ। ਕਾਨੂੰਨ ਵਿਵਸਥਾ ਭ੍ਰਿਸ਼ਟਾਚਾਰੀ ਹੋਣ ਕਰਕੇ ਨਹੀਂ ਆਪਦੀ ਡਿਊਟੀ ਕਰਦੀ, ਪਰ ਅਸੀਂ ਜਿਹੜੇ ਸਮਾਜ ਦੇ ਲੋਕ ਆ, ਸਾਡੀ ਸਮਝ ਕੀ ਠੀਕ ਹੋਣ ਦੀ ਲੋੜ ਹੈ ਕਿ ਨਾ ਹੈ?
ਤੁਸੀਂ ਦੇਖੋ, ਜਦੋਂ ਅਸੀਂ ਕਿਸੇ ਗਲਤ ਘਟਨਾ ਦਾ ਵਿਰੋਧ ਜਾਤ, ਧਰਮ, ਸੂਬਾ ਤੇ ਭਾਸ਼ਾ ਵੇਖ ਕੇ ਕਰਾਂਗੇ ਤਾਂ ਕੀ ਅਸੀਂ ਸਹੀ ਕਰ ਰਹੇ ਹਾਂ? ਹੁਣ ਜਦੋਂ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਨੇ ਘਟਨਾ ਕੀਤੀ ਤਾਂ ਜਿਹੜੇ ਲੋਕਾਂ ਨੇ ਵਿਰੋਧ ਕੀਤਾ, ਦੇਖੋ ਜਦੋਂ ਹੁਣ ਘਟਨਾ ਜਲੰਧਰ 'ਚ ਕੀਤੀ, ਸਾਡੇ ਹੀ ਬੰਦੇ ਨੇ, ਪੰਜਾਬੀ ਨੇ, ਤਾਂ ਫਿਰ ਉਹ ਲੋਕ ਸਾਰੇ ਚੁੱਪ ਹੋ ਗਏ। ਪਤਾ ਕਿਉਂ? ਕਿਉਂਕਿ ਵਿਰੋਧ ਤਾਂ ਕਰਨਾ ਹੋਇਆ ਧਰਮ ਦੇਖ ਕੇ ਜਾਂ ਸੂਬਾ ਦੇਖ ਕੇ ਜਾਂ ਭਾਸ਼ਾ ਦੇਖ ਕੇ, ਪਰ ਇਹ ਠੀਕ ਨਹੀਂ। ਸਾਨੂੰ ਗਲਤੀ ਵੇਖ ਕੇ ਵਿਰੋਧ ਕਰਨਾ ਚਾਹੀਦਾ। ਗਲਤੀ ਆਪਣਾ ਕਰੇ ਜਾਂ ਪਰਾਇਆ ਕਰੇ, ਗਲਤੀ ਦਾ ਵਿਰੋਧ ਹੋਣਾ ਚਾਹੀਦਾ। ਜਿਹੜਾ ਦੂਜਾ ਵਿਰੋਧ ਹੈ ਉਹ ਭਾਸ਼ਾ ਦਾ, ਸੂਬੇ ਦਾ, ਧਰਮ ਦਾ, ਜਾਤ ਦਾ ਵਿਰੋਧ ਹੈ। ਜੇ ਗਲਤੀ ਵੇਖ ਕੇ ਨਹੀਂ, ਜੇ ਭਾਸ਼ਾ ਸੂਬਾ ਵੇਖ ਕੇ ਵਿਰੋਧ ਹੋਣਾ। ਸੋ ਉਦੋਂ ਵੀ ਅਸੀਂ ਕਿਹਾ ਸੀ ਜਦੋਂ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਸੀ ਵੀ ਇਹ ਅਪਰੋਚ ਠੀਕ ਨਹੀਂ ਹੈ। ਸਾਡੇ ਲੋਕ ਵੀ ਬਾਹਰਲੇ ਸੂਬਿਆਂ 'ਚ ਬੈਠੇ ਆ, ਪੰਜਾਬੀ ਸਰਦਾਰ ਬਾਹਰਲੇ ਦੇਸ਼ਾਂ 'ਚ ਵੀ ਲੱਖਾਂ ਤਾਦਾਦ 'ਚ ਬੈਠੇ ਆ, ਸਾਡੇ ਵਿੱਚੋਂ ਵੀ ਉੱਥੇ ਕੋਈ ਗਲਤੀ ਕਰ ਦਿੰਦਾ ਤਾਂ ਇਹਦਾ ਮਤਲਬ ਇਹ ਨਹੀਂਗਾ ਕਿ ਉਹ ਇੱਕ ਬੰਦੇ ਦੀ ਗਲਤੀ ਕਰਕੇ ਸਾਰਿਆਂ ਨੂੰ ਉੱਥੋਂ ਕੱਢਣ ਭਜਾਉਣ ਦੀਆਂ ਗੱਲਾਂ ਕਰ ਦਿੱਤੀਆਂ ਜਾਣ।